ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ ਨਜ਼ਾਰੇ, ਨਜ਼ਾਰੇ ਜੀ ਨਜ਼ਾਰੇ। ਇਹ ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆਹ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀਆਂ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ 'ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ। ਦੇਖੋ ਜੀ, ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ। ਆਹ ਦੇਖੋ, ਭਗਵੰਤ ਮਾਨ ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਮਿਲ ਰਿਹਾ ਜੀ। ਪਹਿਲਾਂ 30 ਸਾਲ ਹੋ ਗਏ ਜੀ, ਕਦੇ ਪਾਣੀ ਨਹੀਂ ਸਾਡੇ ਲਵੇ ਪਹੁੰਚਿਆ ਜੀ। ਆਹ ਹੁਣ ਦੇਖੋ ਜੀ, ਸੂਏ ਪੱਕੇ ਕਰਤੇ ਜੀ ਉਹਨੇ ਆਪਣੀ ਸਰਕਾਰ 'ਚ। ਸਾਡੇ ਲਵੇ ਹੁਣ ਪਾਣੀ ਪਹੁੰਚ ਗਿਆ ਜੀ, ਨਜ਼ਾਰੇ ਆ ਰਹੇ ਨੇ ਜੀ ਸਾਡੇ ਕੋਲੇ। ਹੁਣ ਕੋਈ ਅਸੀਂ ਦਿਨ ਦਿਨ ਪਾਣੀ ਲਾ ਕੇ ਆਪਣਾ ਘਰੇ ਜਾ ਵੜਦੇ ਹਾਂ ਜੀ, ਸਾਨੂੰ ਕੋਈ ਉਹ ਨਹੀਂ ਹੈਗਾ। ਅੱਗੇ ਨਹੀਂ ਮੱਛਰ ਖਾਈ ਜਾਂਦਾ ਸੀ ਜੀ ਰਾਤਾਂ ਨੂੰ, ਕਿਤੇ ਰਾਤ ਨੂੰ 12 ਵਜੇ, ਕਦੇ 1 ਵਜੇ ਆ ਜਾਓ ਜੀ, ਚਾਹੇ 3 ਵਜੇ ਆ ਜਾਓ, ਕਿ ਲਾਈਟਾਂ ਪੁੱਛਦੇ ਫਿਰੀ ਜਾਂਦੇ। ਤੇ ਆਹ ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ 'ਚ ਦੇਖੋ ਜੀ, ਪਾਣੀ ਓ ਪਾਣੀ ਕਰ ਰੱਖਿਆ। ਹੁਣ ਦੇਖ ਖੜਾ ਜੀ ਪਾਣੀ ਓ ਪਾਣੀ ਜਲੇ ਜਾਲਾ। ਗਾਹਾਂ ਹੁਣ ਮੱਕੀਆਂ ਭਰ ਦਾਂਗੇ ਜੀ ਇੱਧਰ। ਆ ਜੀਰੀ ਹੁਣ ਝੋਨੇ ਲਾਉਣੇ ਸ਼ੁਰੂ ਕਰ ਦੇਣੇ ਆ ਜੀ।
ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ। ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ। ਇਹ ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ। ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ, ਭਵਾਨੀਗੜ੍ਹ ਵਿੱਚ ਦੀ ਨਿਕਲਦਾ, ਉਸ ਤੋਂ ਪਿੱਛੇ ਆਲੂ ਅਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ, ਪਿੱਛੋਂ ਮਾਝੀ ਵਿੱਚ ਦੀ ਨਿਕਲਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਇਆਂ ਦਾ ਪਾਣੀ ਲਾ ਕੇ, ਧਰਤੀ ਹੇਠਲਾ ਪਾਣੀ ਬਚਾ ਕੇ ਲਾਹਾ ਲੈ ਰਹੇ ਨੇ।
ਪਹਿਲਾਂ ਸੋਚਿਆ ਸੀ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ?
ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ। ਆ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ, ਇੱਥੇ ਪੱਥਰ ਚੱਕਦੇ ਹੀ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ, ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ, ਉਹਨਾਂ 'ਚ ਸੱਪਾਂ ਦੀਆਂ, ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ, ਉਜਾੜੇ ਬਣੇ ਪਏ ਸੀ, ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ। ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ, ਇੱਥੇ ਵਾਧੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ। ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ।
ਤਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ।
ਬਿਲਕੁਲ, ਬਹੁਤ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ। ਦੇਖੋ, ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਕੋਈ ਲੇਬਰ ਨਾਲ ਜੁੜਿਆ ਹੋਇਆ ਹੈ, ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ। ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟੀਏ, ਕਿਸਾਨ ਨਾ ਸਮਝੀਏ, ਕਿਉਂਕਿ ਪਾਣੀ ਹਰੇਕ ਦੇ ਲਈ ਆ, ਸਭ ਨੂੰ ਪਾਣੀ ਦੀ ਜ਼ਰੂਰਤ ਹੈ। ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ, ਬੂੰਦਾਂ ਬੂੰਦ ਬੂੰਦ ਪਾਣੀ ਦੇ ਲਈ ਤਰਸ ਰਹੇ ਨੇ। ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ Punjab ਨੂੰ ਖੁਸ਼ਹਾਲ Punjab ਬਣਾਵਾਂਗੇ।
ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ, ਕਿਉਂਕਿ ਪਾਣੀ ਨਜਾਇਜ਼ ਹੈ ਤੇ ਬਹੁਤ ਗਲਤ ਤਰੀਕੇ ਹਾਲੇ ਵੀ ਮੋਟਰਾਂ ਦੀ ਵਰਤੋਂ ਕਰਦੇ?
ਦੇਖੋ, ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੂਇਆਂ ਤੇ ਪਾਣੀ ਦੇਣ ਦਾ, 15 ਤਰੀਕ ਤੋਂ ਬਿਜਲੀ ਦੇਣ ਦਾ, ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬਰੀਕੀ ਢੰਗ ਨਾਲ ਲੱਗੇ ਹੋਏ ਨੇ। ਤੁਸੀਂ ਕਦੇ ਵੀ ਇਹ ਨਾ ਸੋਚੋ, ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ, ਮੈਂ ਫਟਾਫਟ ਅੱਜ ਵੀ ਪਾਣੀ ਪਾ ਲਾਂ, ਇਹ ਚ ਕੱਲ ਨੂੰ ਵੀ ਪਾ ਲਾਂ, ਚਾਹੇ ਆਪਾਂ ਨੇ 10 ਦਿਨ ਨੂੰ ਉਹ ਚ ਫਸਲ ਲਾਉਣੀ ਹੈ, ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ। ਆਪਾਂ ਇਸ ਚੀਜ਼ ਤੋਂ ਪਾਸਾ ਵੱਟੀਏ, ਇਹ ਚੀਜ਼ ਤੋਂ ਆਪਾਂ ਲਾਂਭੇ ਹੋਈਏ, ਆਪਾਂ ਪਾਣੀ ਦੀ ਬਚਤ ਕਰੀਏ। ਇਹ ਪਾਣੀ ਕਿਤੇ ਨਹੀਂ ਜਾਂਦਾ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਹੈ, ਇਹ ਇਸੇ ਤਰ੍ਹਾਂ ਹੀ ਰਹੂਗਾ। ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ। ਜਿਹੜੇ ਜ਼ਿਮੀਂਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ, ਉਹੀ ਦੱਬੇ, ਨਹੀਂ ਇਹਨਾਂ ਸੂਇਆਂ ਦੀ, ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ।